ਮੌ ਸਾਹਿਬ ਤੋਂ ਵੱਡਾ ਧਰਨਾ, ਸਤਲੁਜ ਦਰਿਆ ਬਚਾਉਣ ਲਈ ਪਿੰਡ ਇਕੱਠੇ। ਤੇ ਫਿਲੌਰ ਤਹਿਸੀਲ ਦੇ ਪਿੰਡ ਮੌ ਸਾਹਿਬ ਵਿੱਚ ਸਤਲੁਜ ਦਰਿਆ ਦੇ ਵਿੱਚ ਗੰਦਾ ਪਾਣੀ ਸੁੱਟਣ ਦੇ ਫੈਸਲੇ ਖਿਲਾਫ ਪਿਛਲੇ ਚਾਰ ਦਿਨਾਂ ਤੋਂ ਵੱਡਾ ਧਰਨਾ ਜਾਰੀ ਹੈ ਤੇ ਪਿੰਡਾਂ ਦੀਆਂ ਪੰਚਾਇਤਾਂ, ਕਿਸਾਨ ਜਥੇਬੰਦੀਆਂ ਅਤੇ ਲੋਕ ਇਨਸਾਫ ਮੋਰਚਾ ਸਮੇਤ ਕਈ ਸੰਗਠਨ ਇੱਕ ਹੋ ਕੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਹਨ। ਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਅ, ਨਕੋਦਰ ਹਲਕੇ ਦੇ ਮੰਤਰੀ ਵੱਲੋਂ ਗੰਦੇ ਪਾਣੀ ਨੂੰ ਸਿੱਧਾ ਸਤਲੁਜ ਦੇ ਵਿੱਚ ਅ, ਸੁੱਟਣ ਦੀ ਯੋਜਨਾ ਬਣਾ ਰਹੇ ਹਨ, ਜੋ ਵਾਤਾਵਰਣ ਲਈ ਖਤਰਨਾਕ ਹੈ। ਤੇ ਧਰਨਾ ਆਗੂਆਂ ਨੇ ਸਪਸ਼ਟ ਕਿਹਾ ਹੈ ਕਿ ਜੇ ਫੈਸਲਾ ਵਾਪਿਸ ਨਾ ਹੋਇਆ ਤਾਂ ਸੰਘਰਸ਼ ਹੋਰ ਵੱਡਾ ਹੋਵੇਗਾ। ਤੇ ਧਰਨਾ ਸਥਾਨ ਤੇ ਭੀੜ ਵੱਧ ਰਹੀ ਹੈ ਅਤੇ ਮਾਹੌਲ ਤਣਾਅਪੂਰਨ ਬਣਿਆ ਹੋਇਆ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ report, Doaba public news channel.
ਮੈਂ ਕਮਲਜੀਤ ਸਿੰਘ ਜੀ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਜਲੰਧਰ ਜੀ। ਬੜੇ ਹੀ ਦੁੱਖ ਦੀ ਗੱਲ ਹੈ ਕਿ ਆ- ਇਹ ਜਿਹੜਾ ਗੁਰਦੁਆਰਾ ਮੌ ਸਾਹਿਬ ਦੇ ਅੱਗੇ ਦਾਣਾ ਮੰਡੀ, ਉੱਥੇ ਸਾਨੂੰ ਧਰਨਾ ਲਾਉਣਾ ਪਿਆ। ਧਰਨਾ ਲਾਉਣ ਦਾ ਕਾਰਨ ਇਹ ਹੈ ਕਿ ਇੱਥੇ ਦੋ ਹਲਕਿਆਂ ਦੀ ਹੱਦਬੰਦੀ ਇਕੱਠੀ ਹੁੰਦੀ ਹੈ, ਹਲਕਾ ਨਕੋਦਰ ਤੇ ਹਲਕਾ ਫਿਲੌਰ ਵਿਧਾਨ ਸਭਾ ਹਲਕੇ। ਇੱਥੇ ਇੱਕ ਪਿੰਡ ਆ ਸਾਡੇ ਲਾਗੇ ਬਿਲਗਾ, ਕਾਫੀ ਵੱਡਾ ਪਿੰਡ ਹੈ। ਜਿਹੜੀ ਨਕੋਦਰ ਦੀ ਐਮਐਲਏ ਮੌਜੂਦਾ, ਉਸ ਬਿਲਗੇ ਪਿੰਡ ਦਾ ਸਾਰਾ ਪਾਣੀ ਇਕੱਠਾ ਕਰਕੇ, ਪਾਈਪਲਾਈਨ ਦੱਬ ਕੇ, ਐਡੀ ਦੂਰੋਂ ਲੈ ਕੇ ਇੱਥੇ ਗੁਰਦੁਆਰਾ ਮੌ ਸਾਹਿਬ ਦੇ ਅੱਗੇ ਤੋਂ ਲਿਆ ਕੇ ਅੱਗੇ ਪਿੰਡ ਨਗਰ ਮੌ ਸਾਹਿਬ ਤੇ ਉਸ ਤੋਂ ਅੱਗੇ ਮੀਆਂਵਾਲ ਪਿੰਡ ਆ। ਦੋਹਾਂ ਪਿੰਡਾਂ ਦੇ ਵਿੱਚੋਂ ਦੀ ਸੜਕ ਦੇ ਵਿੱਚੋਂ ਪੱਟ ਕੇ, ਪੈਪ ਦੱਬ ਕੇ ਪਾਣੀ ਅੱਗੇ ਦਰਿਆ 'ਚ ਲਿਜਾ ਕੇ ਪਾਉਣ ਦਾ ਧੱਕਾ ਕਰ ਰਹੀ ਆ। ਤੇ ਉਹ ਸਰਕਾਰ ਨੇ ਉਹ ਪਾਈਪਲਾਈਨ ਲਗਭਗ ਜਿਹੜੀ ਆ ਮੌ ਸਾਹਿਬ ਦੇ ਜਿੱਥੇ ਤੱਕ ਜ਼ਮੀਨ ਸ਼ੁਰੂ ਹੁੰਦੀ ਤੱਕ ਲੈ ਜਾਂਦੀ ਹੈ, ਜਦ ਕਿ ਕਾਨੂੰਨੀ ਤੌਰ ਤੇ ਇੱਕ ਹਲਕਾ ਦੂਜੇ ਹਲਕੇ ਵਿੱਚ ਪਾਣੀ ਨਹੀਂ ਪਾ ਸਕਦਾ ਪਿੰਡ ਦਾ। ਉਸ ਦੇ ਨਾਲ ਇਹ ਬਿਲਗਾ ਪਿੰਡ ਆ, ਉਹਦੇ ਆਪਣੇ ਪਿੰਡ ਦੇ ਆਲੇ ਦੁਆਲੇ ਚਾਰੇ ਪਾਸੇ ਘੱਟੋ ਘੱਟ ਦਸ ਬਾਰਾਂ ਛੱਪੜ ਹੈਗੇ ਆ ਜੀ। ਸਰਕਾਰ ਉਹ ਛੱਪੜਾਂ ਨੂੰ ਚੈਨਲਾਈਜ਼ ਕਰਨ ਦੀ ਬਜਾਏ ਇਧਰਲੇ ਪਾਸੇ ਨੂੰ ਧੱਕਾਸ਼ਾਹੀ ਕਰ ਰਹੀ ਹੈ। ਜਦੋਂ ਪਿੰਡ ਮੌ ਸਾਹਿਬ ਵਾਲਿਆਂ ਨੇ ਇਕੱਠੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਰਕਾਰ ਧੱਕਾ ਕਰਨ ਦੀ ਕੋਸ਼ਿਸ਼ ਕਰੀ ਆ। ਸਰਪੰਚ ਸਾਹਿਬ ਜੀ, ਪੰਚਾਇਤ ਨੂੰ ਸਾਰਿਆਂ ਨੂੰ ਧਮਕੀਆਂ ਦੇ ਰਹੇ ਵੀ ਤੁਹਾਨੂੰ ਚੱਕ ਕੇ ਅੰਦਰ ਬੰਦ ਕਰ ਦੇਵਾਂਗੇ, ਤੁਹਾਡੇ ਤੇ ਨਜਾਇਜ਼ ਪਰਚੇ ਕਰ ਦੇਵਾਂਗੇ, ਤੁਹਾਨੂੰ ਡਿਟੇਨ ਕਰ ਦੇਵਾਂਗੇ, ਤੁਹਾਨੂੰ ਜੇਲ੍ਹ ਭੇਜ ਦੇਵਾਂਗੇ, ਇਹ ਪਾਈਪਲਾਈਨ ਤੁਸੀਂ ਨਹੀਂ ਰੋਕ ਸਕਦੇ। ਤੋਂ ਜਦੋਂ ਨਗਰ ਵਾਲਿਆਂ ਸਾਨੂੰ ਇਕੱਤਰ ਹੋ ਕੇ ਜਥੇਬੰਦੀਆਂ ਨੇ ਸਾਨੂੰ ਸਾਰਿਆਂ ਨੂੰ ਸੱਦਿਆ, ਮੀਟਿੰਗ ਕੀਤੀ, ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਸਰਕਾਰ ਧੱਕਾ ਕਰ ਰਹੀ, ਸਾਡੀ ਮਦਦ ਕੀਤੀ ਜਾਵੇ। ਤਾਂ ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੀਆਂ ਮਜ਼ਦੂਰ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਥੇ ਧਰਨਾ ਲਾ ਕੇ ਬੈਠੇ ਆ ਕਿ ਸਰਕਾਰ ਨੂੰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ, ਤਾਂ ਕਿ ਜਿਹੜਾ ਪਾਣੀ ਉਹ ਇੱਧਰ ਅਸੀਂ ਨਹੀਂ ਆਉਣ ਦੇਣਾ। ਜਿਹੜੇ ਪੈਪ ਆ ਉਹ ਦੱਬ ਚੁੱਕੀ ਸਰਕਾਰ, ਜਦੋਂ ਤੱਕ ਪੈਪ ਪੱਟ ਕੇ ਨਹੀਂ ਲਾਈਂਦੇ ਉਦੋਂ ਤੱਕ ਇਹ ਧਰਨਾ ਖਤਮ ਨਹੀਂ ਹੋਵੇਗਾ। ਤੇ ਅ- ਅਸੀਂ ਅਲੱਗ-ਅਲੱਗ ਤੌਰ ਤੇ ਹਰ ਰੋਜ਼ ਆਪਣੇ ਜਥੇਬੰਦੀਆਂ ਵੱਲੋਂ ਸਾਡੇ ਹਾਜ਼ਰੀ ਲਵਾਈ ਜਾ ਰਹੀ ਆ। ਅੱਜ ਵੀ ਅਸੀਂ ਤੇ ਹਾਜ਼ਰ ਆਏ ਆ, ਤੀਜਾ ਦਿਨ ਆ ਗਿਆ ਧਰਨੇ ਦਾ। ਅੱਗੇ ਹੁਣ ਸਰਕਾਰ ਨੂੰ ਅਸੀਂ ਅਲਟੀਮੇਟਮ ਦੇਵਾਂਗੇ ਕਿੰਨੇ ਦਿਨਾਂ ਸਰਕਾਰ ਇਹ ਆਪਣਾ ਮਤਾ ਵਾਪਸ ਲੈਂਦੀ ਆ, ਆਪਣਾ ਪਾਣੀ ਆਪਣੇ ਹਲਕੇ ਵਿੱਚ ਦੀ ਪਾ ਕੇ ਜਿੱਥੇ ਮਰਜ਼ੀ ਜਾ ਕੇ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰੇ।
ਕਿੰਨੇ ਪਿੰਡਾਂ ਦਾ ਕੀ ਪਾਇਆ ਜਾ ਰਿਹਾ ਵਿੱਚ?
ਇਹ ਬਿਲਗਾ ਪਿੰਡ ਆ ਜੀ, ਬਹੁਤ ਵੱਡਾ ਪਿੰਡ, ਉਸ ਬਿਲਗੇ ਪਿੰਡ ਦਾ ਪਾਣੀ ਇਕੱਠਾ ਕਰਕੇ ਲਿਆ ਰਹੇ ਆ। ਔਰ ਇਹਦੇ ਵਿੱਚ ਸਾਨੂੰ ਇਹ ਪਤਾ ਲੱਗਿਆ ਉਹ ਪਿਛਲੇ ਪਾਸੇ ਜਿੰਨੇ ਹੋਰ ਪਿੰਡ ਹੈਗੇ ਅੱਠ ਸੱਤ, ਉਹ ਸਾਰੇ ਪਿੰਡ ਦਾ ਇਕੱਠਾ ਕਰਕੇ ਤੇ ਲਿਆਓਗੇ। ਜਦ ਕਿ ਜਿੱਥੋਂ ਜਾ ਕੇ ਦਰਿਆ ਦੇ ਵਿੱਚ ਇਹ ਪਾਣੀ ਡਿੱਗਣਾ ਨਾ, ਉਹ ਦਰਿਆ ਦਾ ਲੈਵਲ ਅੱਜ ਵੀ ਖੇਤਾਂ ਨਾਲੋਂ ਉੱਚਾ ਹੈ। ਅੱਜ ਵੀ ਜਾਂ ਹਾਲਾਂਕਿ ਦਰਿਆ ਹੁਣ ਖਾਲੀ ਹੈ, ਬਿਲਕੁਲ ਬਹੁਤ ਘੱਟ ਪਾਣੀ, ਉਹ ਵੀ ਲੈਵਲ ਖੇਤਾਂ ਨਾਲੋਂ ਉੱਚਾ ਹੈ, ਖੇਤ ਨੀਵੇਂ ਬਾਹਰਲੇ ਪਾਸੇ। ਜਦੋਂ ਦਰਿਆ ਦੇ ਵਿੱਚ ਪਾਣੀ ਚੜ੍ਹਨਾ, ਸਾਰਾ ਪਾਣੀ ਵਾਪਸ ਬੈਕ ਮਾਰੂਗਾ ਤੇ ਸਾਡੇ ਖੇਤਾਂ ਵਿੱਚ ਪਾਣੀ ਵੜੂਗਾ ਫਿਰ।
ਜਿਸ ਸਮੇਂ ਇਹ ਪਿੰਡ ਦੇ ਵਿੱਚ ਪਾਈਪ ਪਾਏ ਜਾ ਰਹੇ ਸੀਗੇ, ਉਸ ਸਮੇਂ ਵੀ ਤੁਸੀਂ ਬਹੁਤ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਇਹ ਜੀ ਪੈਪ ਪਾ ਕੇ ਮੌ ਸਾਹਿਬ ਦੇ ਜਿੱਥੇ ਖੇਤਾਂ ਦੀ ਹੱਦ ਸ਼ੁਰੂ, ਉੱਥੋਂ ਤੱਕ ਪੈਪ ਲੈ ਆ ਚੁੱਕੇ ਆ।
ਪਾਈਪ
ਜਦੋਂ ਪਿੰਡ ਦੀ ਪੰਚਾਇਤ ਤੇ ਸਰਪੰਚ ਸਾਹਿਬ ਨੇ ਸਾਰੀ ਪੰਚਾਇਤ ਨਾਲ ਲਾ ਕੇ ਰੋਕਿਆ ਤਾਂ ਉਹਨਾਂ ਨੂੰ ਉੱਤੋਂ ਧਮਕੀਆਂ ਦੇਣ ਲੱਗ ਪਏ, ਤੁਹਾਨੂੰ ਡਿਟੇਨ ਕਰ ਦਿਆਂਗੇ, ਤੁਹਾਡੇ ਪਰਚੇ ਦਰਜ ਕਰ ਦਿਆਂਗੇ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਰਕਾਰ ਕਿਹੜੀ ਗੱਲ ਦਾ ਪਰਚਾ ਦਰਜ ਕਰੂਗੀ, ਧੱਕੇਸ਼ਾਹੀ ਦਾ ਪਰਚਾ ਦਰਜ ਕਰੂਗੀ? ਧੱਕਾਸ਼ਾਹੀ ਸਰਕਾਰ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ ਹੈਗੇ। ਜਦ ਕਿ ਇਹ ਕਾਨੂੰਨ ਹੈ ਵੀ ਆਪਣਾ ਆਪਣਾ ਪਾਣੀ ਆਪੋ ਆਪਣੇ ਏਰੀਏ ਸਾਂਭਿਆ ਜਾਵੇ।
ਧਰਨਾ ਹੁਣ ਕਿ- ਕਿੰਨੀ ਦੇਰ ਤੱਕ ਲਗਾਇਆ ਜਾਏਗਾ?
ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰਸ਼ਾਸਨ ਇੱਥੇ ਆ ਕੇ ਸਾਨੂੰ ਪੂਰਾ ਵਿਸ਼ਵਾਸ ਨਹੀਂ ਦਿੰਦਾ, ਜੋ ਪੈਪ ਪੱਟ ਕੇ ਵਾਪਸ ਨਹੀਂ ਲੈ ਜਾਂਦੇ, ਆਪਣਾ ਪਾਣੀ ਦਾ ਇੰਜਨ ਦੂਜੇ ਪਾਸੇ ਨਹੀਂ ਕਰਦੇ, ਉਦੋਂ ਤੱਕ ਧਰਨਾ ਜਾਰੀ ਰਹੂਗਾ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਕਾਲੋਂ, ਬਲਾਕ ਪ੍ਰਧਾਨ ਨੂਰਮਹਿਲ ਬੀਕੇਯੂ ਦੁਆਬਾ।
ਹਾਂਜੀ ਸਰ, ਜਦੋਂ ਦਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੇ ਇੱਥੇ ਕ- ਕੋਈ ਵੀ ਐਮਐਲਏ ਜਾਂ ਕੋਈ ਹੋਰ ਪ੍ਰਸ਼ਾਸਨ ਆਣ ਕੇ ਕੋਈ ਖੜਾ ਹੋਇਆ ਤੁਹਾਡੇ ਨਾਲ?
ਹਾਂਜੀ, ਦੇਖੋ ਜੀ, ਜਿਹੜਾ ਇਹ ਧਰਨਾ ਲੱਗਾ ਹੋਇਆ, ਇਹ ਹੱਕ ਤੇ ਸੱਚ ਦੀ ਲੜਾਈ ਆ। ਇੱਥੇ ਪਹਿਲੀ ਗੱਲ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਵਿੱਤਰ ਧਰਤੀ ਆ, ਉਹਨਾਂ ਦੇ ਸੈਂਟਰ ਵਿੱਚੋਂ ਜੋ ਇਹ ਗੰਦਾ ਨਾਲਾ ਦੇ ਪਾਈਪ ਨਿਕਲ ਰਹੇ ਆ, ਇਹ ਕਿਸੇ ਹਾਲਤ ਵਿੱਚ ਵੀ ਅਸੀਂ ਨਹੀਂ ਨਿਕਲਣ ਦੇਵਾਂਗੇ। ਜਿਹੜੀਆਂ ਸਾਨੂੰ ਸਰਪੰਚਾਂ ਨੂੰ ਉੱਥੇ ਧਮਕੀਆਂ ਆ ਰਹੀਆਂ, ਇਹ ਨਹੀਂ ਬਰਦਾਸ਼ਤ ਕਰਾਂਗੇ, ਕਿਉਂਕਿ ਸਰਪੰਚਾਂ ਦੇ ਨਾਲ ਸਾਰੇ ਜਥੇਬੰਦੀਆਂ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ। ਹਾਂ, ਇੱਕ ਗੱਲ ਜ਼ਰੂਰ ਕਹਾਂਗੇ, ਜੇ ਸਾਡੀ ਸਰਕਾਰ ਇਹਨਾਂ ਪੰਚਾਇਤਾਂ ਨੂੰ ਅਤੇ ਸਮੂਹ ਇਲਾਕੇ ਦੇ ਜਿੰਨੇ ਵੀ ਇਹ ਪਿੰਡ ਪਿੰਡ ਨੇ, ਉਹਨਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਕੋਈ ਵੀ ਆਪਣਾ ਕੰਮ ਕਰ ਸਕਦੇ ਨੇ, ਅਸੀਂ ਕੋਈ ਵਿਰੋਧ ਨਹੀਂ ਕਰਾਂਗੇ। ਧੱਕੇਸ਼ਾਹੀ ਦੇ ਨਾਲ ਅਸੀਂ ਨਾਲ ਖੜੇ ਹਾਂ, ਧੱਕਾ ਕਿਤੇ ਨਹੀਂ ਹੋਣ ਦਿੱਤਾ ਜਾਊਗਾ। ਜਦੋਂ ਧੱਕਾ ਹੋਊਗਾ, ਉਦੋਂ ਸਾਰੇ ਜਥੇਬੰਦੀਆਂ ਇਹਨਾਂ ਨਾਲ ਇਨਵੋਲਵ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।